ਸਤਿ ਸ਼੍ਰੀ ਅਕਾਲ ਦੇਸ਼ ਦੁਨੀਆ ਦੀ ਖਬਰਾਂ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਤੇ ਆਫਰ ਰੂਫ ਕਰਦੇ ਆਂ ਪਹਿਲੀ ਖਬਰ ਦਾ। ਦਿਹਾਤੀ ਪੁਲਤ ਨੇ 114 ਸਾਲਾ ਪ੍ਰਸਿੱਧ ਦੜਾਕ ਫੌਜਾ ਸਿੰਘ ਦੇ ਨਾਲ ਜੁੜੇ ਹਿੱਟ ਐਂਡ ਰਨ ਮਾਮਲੇ ਨੂੰ ਸਿਰਫ 30 ਘੰਟਿਆਂ ਦੇ ਅੰਦਰ ਸੁਲਝਾ ਲਿਆ। ਮੰਗਲਵਾਰ ਦੇਰ ਰਾਤ ਪੁਲਤ ਨੇ ਇਸ ਮਾਮਲੇ ਵਿੱਚ 30 ਸਾਲਾ ਐਨ ਆਰ ਆਈ ਅਮਰਤਪਾਲ ਸਿੰਘ ਢੱਲੋਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ ਵਾਰਦਾਤ ਦੇ ਵਿੱਚ ਵਰਤੀ ਗਈ ਫੋਰਚੂਨਰ ਗੱਡੀ ਪੀ ਬੀ ਬੀ ਸੀ 7112 ਨੂੰ ਜ਼ਬਤ ਕਰ ਲਿਆ ਗਿਆ। ਹਾਲਾਂਕਿ ਇਸ ਬਾਰੇ ਦਿਹਾਤੀ ਪੁਲਿਸ ਦੇ ਵੱਲੋਂ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਹੈ। આરોપી ਨੂੰ ਦੇਰ ਰਾਤ थाना ਭੋਗਪੁਰ ਲਜਾਇਆ ਗਿਆ ਜਿੱਥੇ ਉਸ ਨਾਲ ਗੰਭੀਰ ਪੁੱਛਗਿੱਛ ਕੀਤੀ ਗਈ ਹੈ। ਦਿਲੰਦਰ ਦੇ ਕਰਤਾਰਪੁਰ ਦੇ ਨੇੜੇ ਪੈਂਦੇ ਪਿੰਡ ਦਾਸੂਪੁਰ ਵਾਸੀ ਅਮਰਤ ਪਾਲ ਸਿੰਘ ਢਿੱਲੋਂ ਪੁੱਤਰ ਸੁਖਵੰਤ ਸਿੰਘ ਨੂੰ ਅੱਜ ਪੁਲਿਸ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਵੇਗੀ ਤੇ ਐਸਐਸਪੀ ਵਿਰਕ ਵੱਲੋਂ ਭਲਾਈ ਗਈ ਟੀਮ ਨੇ ਇੱਕ ਫੋਰਚਨਰ ਗੱਡੀ ਦੀ ਪਛਾਣ ਮੰਗਲਵਾਰ ਦੇਰ ਸ਼ਾਮ ਕਰ ਲਈ ਸੀ ਤੇ ਗੱਡੀ ਦੇ ਨੰਬਰ ਰਾਹੀਂ ਪਤਾ ਲੱਗਾ ਕਿ ਇਹ ਗੱਡੀ ਕਪੂਰਥਲਾ ਦੇ ਪਿੰਡ ਅਠੋਲੀ ਵਾਸੀਆਂ ਵਰਿੰਦਰ ਸਿੰਘ ਪੁਤਰ ਬਲਵੀਰ ਸਿੰਘ ਦੇ ਨਾਮ ਉਤੇ ਰਜਿਸਟਰ ਸੀ ਪੁਲਸ ਨੇ ਵਿਰਿੰਦਰ ਤੱਕ ਪਹੁੰਚ ਕੀਤੀ ਤੇ ਪਤਾ ਲੱਗਾ ਕਿ ਕੈਨੇਡਾ ਤੋਂ ਆਏ ਇੱਕ ਐਨ ਆਰ ਆਈ ਅਮਰਤਪਾਲ ਸਿੰਘ ਢਿੱਲੋਂ ਨੇ ਉਹਦੀ ਕਾਰ ਦੀ ਖਰੀਦ ਕੀਤੀ ਸੀ ਪੁਲਸ ਨੂੰ ਇਹ ਵੀ ਜਾਣਕਾਰੀ ਮਿਲੀ ਕਿ ਅਮਰਤਪਾਲ ਸਿੰਘ ਦੇ ਪਿਤਾ ਦਾ ਦਿਹਾਂਤ ਹੋ ਚੁੱਕਾ ਹੈ ਤੇ ਉਸ ਦੀਆਂ ਤਿੰਨ ਭੈਣਾਂ ਨੇ ਅਤੇ ਉਸ ਦੀ ਮਾਂ ਕੈਨੇਡਾ ਵਿੱਚ ਰਹਿੰਦੀ ਹੈ ਅਮਰਤਪਾਲ ਖੁਦ ਵੀ ਕੇਵਲ 8 ਦਿਨ ਪਹਿਲਾਂ ਕੈਨੇਡਾ ਤੋਂ ਵਾਪਸ ਆਇਆ ਸੀ ਅਮਰੀਕਾ ਦੇ ਵਿਚਾਲੇ ਟਰੰਪ ਦੇ ਸਮਰਥਕ ਕ੍ਰਿਪਟੋਕਰੰਸੀ ਕਾਨੂੰਨ ਨੂੰ ਇਸ ਹਫਤੇ ਵੱਡਾ ਝਟਕਾ ਲਗਾ ਤੇ ਇਹਨਾਂ ਬਿਲਾ ਸਬੰਧੀ ਮੰਗਲਵਾਰ ਨੂੰ ਅਮਰੀਕੀ ਸੰਸਦ ਦੇ ਵਿੱਚ ਇੱਕ ਮਹੱਤਵਪੂਰਨ ਪ੍ਰਤੀਕਿਰਿਆਤਮਕ ਵੋਟਿੰਗ ਹੋਈ ਜੋ ਪਾਸ ਨਹੀਂ ਹੋ ਸકી ਇਹ ਵੋਟਿੰਗ ਸਦਨ ਦੇ ਵਿੱਚ ਕ੍ਰਿਪਟੋ ਉੱਤੇ ਬਣਾਏ ਗਏ ਕਈ ਨਵੇਂ ਬਿਲਾ ਉੱਤੇ ਚਰਚਾ ਅਤੇ ਵੋਟਿੰਗ ਦਾ ਰਸਤਾ ਖੋਲਣ ਲਈ ਸੀ ਪਰ 196 ਵੋਟਾਂ ਸਮਰਥਨ ਵਿੱਚ ਸਨ ਅਤੇ 223 ਵੋਟਾਂ ਵਿਰੋਧ ਵਿੱਚ ਸਨ ਯਾਨੀ ਕਿ ਬਿਲ ਉੱਤੇ ਹੋਰ ਚਰਚਾ ਦੀ ਇਜਾਜ਼ਤ ਨਹੀਂ ਦਿੱਤੀ ਗਈ ਇਸ ਹਫਤੇ ਨੂੰ ਅਮਰੀਕਾ ਦੇ ਵਿੱਚ ਕ੍ਰਿਪਟੋ ਵੀਕ ਵਜੋਂ ਦੇਖਿਆ ਜਾ ਰਿਹਾ ਸੀ ਜਿਸ ਦੇ ਵਿੱਚ ਕ੍ਰਿਪਟੋ ਉਦਯੋਗ ਨੂੰ ਇੱਕ ਵੱਡੀ ਕਾਨੂੰਨੀ ਜਿੱਤ ਮਿਲਣ ਦੀ ਉਮੀਦ ਸੀ 트াম্প ਸਮਰਥਕ ਰਿਪਬਲਿਕਨ ਪਾਰਟੀ ਨੇ ਡਿਜੀਟਲ ਸੰਪਤੀਆਂ ਅਤੇ ਸਟੇਬਲ ਕੋਇਨਾਂ ਦੇ ਨਾਲ ਸੰਬੰਧਿਤ ਨਿਯਮ ਪਾਸ ਕਰਨ ਦੀ ਯੋਜਨਾ ਬਣਾਈ ਸੀ ਪਰ 13 ਰਿਪਬਲਿਕਨ ਸੰਸਦ ਮੈਂਬਰਾਂ ਨੇ ਵੀ ਡੈਮੋਕ੍ਰੇਟਸ ਦਾ ਸਮਰਥਨ ਕਰਕੇ ਇਸ ਪ੍ਰਕਿਰਿਆ ਨੂੰ ਰੋਕ ਦਿੱਤਾ ਕੁਝ ਕਾਨੂੰਨ ਨਿਰਮਾਤਾਵਾਂ ਨੂੰ ਚਿੰਤਾ ਸੀ ਕਿ ਇਹ ਬਿੱਲ ਬਹੁਤ ਜਲਦੀ ਲਾਏ ਜਾ ਰਹੇ ਨੇ ਅਤੇ ਇਹਨਾਂ ਵਿੱਚ ਮਨੀ ਲਾਂਡਰਿੰਗ ਵਿੱਤੀ ਧੋਖਾਧੜੀ ਅਤੇ ਨਿਵੇਸ਼ਕ ਸੁਰੱਖਿਆ ਦੇ ਢੁਕਵੇਂ ਪ੍ਰਬੰਧ ਨਹੀਂ ਸਨ ਕਈ ਡੈਮੋਕ੍ਰੇਟ ਨੇਤਾਵਾਂ ਨੇ ਕਿਹਾ ਕਿ ਇਹ ਬਿਲ 트ੰਪ ਦੇ ਨਿੱਜੀ ਅਤੇ ਰਾਜਨੀਤਿਕ ਹਿੱਤਾਂ ਨੂੰ ਲਾਭ ਪਹੁੰਚਾਉਣ ਦਾ ਸਾਧਨ ਬਣ ਸਕਦਾ ਹੈ ਤੇ ਕੁਝ ਰਿਪਬਲਿਕਨ ਕਾਨੂੰਨ ਨਿਰਮਾਤਾਵਾਂ ਦਾ ਇਹ ਵਿ ਮੰਨਣਾ ਹੈ ਕਿ ਇਸ ਉੱਤੇ ਹੋਰ ਸੋਧਾਂ ਦੀ ਲੋੜ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ 트ੰਪ ਨੇ ਰੂਸ ਨੂੰ ਯੂਕਰੇਨ ਯੁੱਧ ਖਤਮ ਕਰਨ ਲਈ 50 ਦਿਨਾਂ ਦਾ ਆਲਟੀਮੇਟਮ ਦਿੱਤਾ ਤਾਂ ਜਿਸ ਵਿੱਚ 100% ਤੱਕ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਬਿਆਨ ਦੇ ਸਿਰਫ 24 ਘੰਟਿਆਂ ਦੇ ਅੰਦਰ ਰੂਸ ਨੇ ਜਵਾਬ ਦਿੱਤਾ ਕਿ ਉਹ ਕਿਸੇ ਵੀ ਨਵੀਂ ਪਾਬੰਦੀ ਨਾਲ ਨਿਯੇਠਾ ਲਈ ਪੂਰੀ ਤਰ੍ਹਾਂ ਤਿਆਰ ਨੇ। ਰੂਸੀ ਵਿਦੇਸ਼ ਮੰਤਰੀ ਸਰਗਈ ਲਾਵਰੋਵ ਨੇ ਚੀਨ ਵਿੱਚ ਸ਼ੰਘਾਈ ਸਹਿਯੋਗ ਸੰਗਠਨ ਦੇ ਵਿਦੇਸ਼ ਮੰਤਰੀਆਂ ਦੀ ਮੀਟਿੰਗ ਦੇ ਦੌਰਾਨ 트ੰਪ ਦੀ ਧਮਕੀ ਉੱਤੇ ਸਖਤ ਪ੍ਰਤੀਕਿਰਿਆ ਦਿੱਤੀ। ਲਾਵਰੋਵ ਨੇ ਚੀਨ ਉੱਤੇ ਤਿਆਨਜਿਨ ਦੇ ਵਿੱਚ ਹੋਈ 25ਵੀਂ ਐਸਆਈਓ ਵਿਦੇਸ਼ ਮੰਤਰੀਆਂ ਦੀ ਮੀਟਿੰਗ ਦੇ ਵਿੱਚ ਮੀਟਿੰਗ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਾਨੂੰ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਨਵੀਆਂ ਪਾਬੰਦੀਆਂ ਦਾ ਸਾਹਮਣਾ ਕਰ ਲਵਾਂਗੇ। 트ੰਪ ਦੇ ਇਰਾਦਿਆਂ ਉੱਤੇ ਸਵਾਲ ਉਠਾਉਂਦੇ ਹੋਏ ਉਨ੍ਹਾਂ ਨੇ ਕਿਹਾ ਕਿ ਉਹ ਸਮਝਣਾ ਚਾਹੁੰਦੇ ਨੇ ਕਿ ਅਮਰੀਕੀ ਰਾਸ਼ਟਰਪਤੀ ਅਜਿਹੇ ਧਮਕੀਆਂ ਕਿਉਂ ਦੇ ਰਹੇ ਹਨ ਅਤੇ ਇਸ ਪਿੱਛੇ ਕੀ ਪ੍ਰੇਰਣਾ ਹੈ ਸੋਮਵਾਰ ਨੂੰ ਡੋਨਲਡ 트ੰਪ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਰੂਸ 50 ਦਿਨਾਂ ਦੇ ਅੰਦਰ ਯੁੱਧ ਖਤਮ ਕਰਨ ਲਈ ਸਮਝੌਤੇ ਉੱਤੇ ਨਹੀਂ ਪਹੁੰਚਦਾ ਤਾਂ ਅਮਰੀਕਾ ਰੂਸ ਉੱਤੇ 100% ਟੈਰਿਫ ਲਗਾ ਦੇਵੇਗਾ ਈਰਾਨ ਦੇ ਵਿੱਚ ਭਾਰਤੀ ਦੂਤਕਰ ਨੇ ਮੰਗਲਵਾਰ ਦੇਰ ਰਾਤ ਇੱਕ ਨਵੀਂ ਯਾਤਰਾ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਸ ਵਿੱਚ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਭਾਰਤੀ ਨਾਗਰਿਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਈਰਾਨ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੂਤ ਕਰਨੇ ਕਿ ਹਿਰਾਨ ਦੇ ਵਿੱਚ ਪਹਿਲਾ ਤੋਂ ਰਹਿ ਰਹੇ ਭਾਰਤੀ ਨਾਗਰਿਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਅਸਥਿਤੀ ਆਮ ਹੋਣ ਤੱਕ ਭਾਰਤ ਵਾਪਸ ਜਾਣ ਬਾਰੇ ਵਿਚਾਰ ਕਰਨਾ ਚਾਹੀਦਾ ਹੈ। ਵਰਤਮਾਨ ਦੇ ਵਿੱਚ ਈਰਾਨ ਤੋਂ ਭਾਰਤ ਆਉਣ ਲਈ ਵਪਾਰਕ ਕੁਡਾਣਾ ਅਤੇ ਫੇਰੀ ਸੇਵਾਵਾਂ ਉਪਲਬਧ ਨੇ ਤੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਈਰਾਨ ਅਧਰਾਈ ਲਤੇ ਅਮਰੀਕਾ ਦੇ ਵਿੱਚਕਾਰ ਫੌਜੀ ਤਣਾਅ ਤੇਜ਼ ਹੋ ਗਿਆ। ਅਦਾਰੇ ਨੇ ਆਪਰੇਸ਼ਨ ਰਾਈਜ਼ਿੰਗ ਲਾਈਨ ਦੇ ਤਹਿਤ ਜੂਨ ਦੇ ਵਿੱਚ ਈਰਾਨ ਦੇ ਪਰਮਾਣੂ ਅਤੇ ਫੌਜੀ ਟਿਕਾਣਿਆਂ ਜਿਵੇਂ ਕਿ ਨਤਾਨਜ਼ ਅਤੇ ਫਰੋਡੋ ਤੇ ਹਮਲਾ ਕੀਤਾ ਤੇ ਇਸ ਤੋਂ ਬਾਅਦ 22 ਜੂਨ ਨੂੰ ਅਮਰੀਕਾ ਨੇ ਆਪਰੇਸ਼ਨ ਮਿਡਨਾਈਟਰ ਹੈਮਰ ਤਹਿਤ ਈਰਾਨ ਦੇ ਵਿੱਚ ਕਈ ਫੌਜੀ ਟਿਕਾਣਿਆਂ ਉੱਤੇ ਬੰਬਾਰੀ ਕੀਤੀ ਹੈ ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਉਦੋਂ ਅਚਾਨਕ ਹੰਗਾਮਾ ਹੋ ਗਿਆ ਜਦੋਂ ਸੁਰੱਖਿਆ ਕਰਮਚਾਰੀਆਂ ਨੇ ਅਚਾਨਕ ਨਾਰਥ ਲਾਉਨ ਨੂੰ ਖਾਲੀ ਕਰਵਾ ਲਿਆ ਮਾਮਲਾ ਵਾਈਟ ਹਾਊਸ ਦੀ ਸੁਰੱਖਿਆ ਦੇ ਵਿੱਚ ਉਲੰਘਣਾ ਦਾ ਦੱਸਿਆ ਜਾ ਰਿਹਾ ਤੇ ਸੀਕ੍ਰੇਟ ਸਰਵਿਸ ਨੇ ਜਲਦੀ ਦੇ ਨਾਲ ਮੀਡੀਆ ਕਰਮਚਾਰੀਆਂ ਨੂੰ ਵਾਈਟ ਹਾਊਸ ਦੇ ਪ੍ਰੈਸ ਬਰੀਫਿੰਗ ਰੂਮ ਦੇ ਵਿੱਚ ਬੰਦ ਕਰ ਦਿੱਤਾ ਤੇ ਜਾਂਚ ਸ਼ੁਰੂ ਕਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਇੱਕ ਸੈਲਾਨੀ ਨੇ ਆਪਣਾ ਫੋਨ ਵਾਈਟ ਹਾਊਸ ਦੇ ਅੰਦਰ ਛੁੱਟ ਦਿੱਤਾ ਸੀ ਤੇ ਜਾਂਚ ਤੋਂ ਬਾਅਦ ਸਥਿਤੀ ਆਮ ਨਿਕਲ ਹੋ ਗਈ ਈਰਾਨ ਅਦਰਾਈਲ ਯੁੱਧ ਕਾਰਨ ਇਸਲਾਮੀ ਦੇਸ਼ ਦਾ ਨਿਸ਼ਾਨਾ ਅਮਰੀਕਾ ਖਾਮਨੇਈ ਦੇ ਸੀਨੀਅਰ ਸਹਾਇਕ ਨੇ ਟਰੰਪ ਨੂੰ ਖੁੱਲਕੇ ਧਮਕੀ ਦਿੱਤੀ ਹੈ ਇਸ ਲਈ ਜਦੋਂ ਮੰਗਲਵਾਰ ਨੂੰ ਇੱਕ ਸੈਲਾਨੀ ਨੇ ਵਾਈਟ ਹਾਊਸ ਦੇ ਅੰਦਰ ਫੋਨ ਛੁੱਟਿਆ ਤਾਂ ਸੀਕ੍ਰੇਟ ਸਰਵਿਸ ਖਤਮ ਹੋ ਗਈ ਦੌਰਾਨ ਨਾਰਥ ਲੌਨ ਖੇਤ ਨੂੰ ਖਾਲੀ ਕਰਵਾ ਲਿਆ ਗਿਆ ਤਾਂ ਜੋ ਕਿਸੇ ਵੀ ਐਮਰਜੈਂਸੀ ਨੂੰ ਨਜਿੱਠਿਆ ਜਾ ਸਕੇ ਸਿਕਰਿਟ ਸਰਵਿਸ ਨੇ ਵਾਈਟ ਹਾਊਸ ਦਾ ਗੇਟ ਲਗਭਗ 1 ਘੰਟੇ ਲਈ ਬੰਦ ਰੱਖਿਆ ਇਸ ਦੌਰਾਨ ਚਲਾਨੀਆਂ ਦੁਆਰਾ ਸੁੱਟੇ ਗਏ ਫੋਨ ਦੀ ਜਾਂਚ ਕੀਤੀ ਗਈ ਤੇ ਕੋਈ ਨੁਕਸਾਨ ਨਾ ਮਿਲਣ ਤੋਂ ਬਾਅਦ ਹੀ ਸੁਰੱਖਿਆ ਮਨਜ਼ੂਰੀ ਦਿੱਤੀ ਗਈ ਹੈ ਤੇ ਮਨਜ਼ੂਰੀ ਤੋਂ ਬਾਅਦ ਹੀ ਗੇਟ ਖੋਲੇ ਗਏ ਤੇ ਮੀਡੀਆ ਕਰਮਚਾਰੀਆਂ ਨੂੰ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਗਈ ਸੀ ਕੈਨੇਡਾ ਦੇ ਵਿੱਚ ਵੱਖਵਾਦੀਆਂ ਦੇ ਵਿਰੁੱਧ ਆਵਾਜ਼ ਉੱਠ ਰਹੀ ਹੈ ਤੇ ਹਾਲ ਹੀ ਵਿੱਚ ਕੈਨੇਡੀਅਨ ਸੂਬੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਉਥੋਂ ਦੀ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਬਦਨਾਮ ਲਾਰੈਂਸ ਬਿਸ਼ਨੋਈ ਗੈਂਗ ਨੂੰ ਅਤਵਾਦੀ ਸੰਗਠਨ ਐਲਾਨੇ। ਇਸ ਦੇ ਨਾਲ ਡੈਨੀਅਲ ਸਮਿਥ ਤੇ ਲਾਰੈਂਸ ਬਿਸ਼ਨੋਈ ਵਿਰੁੱਧ ਅਜਹੀ ਮੰਗ ਕਰਨ ਵਾਲੇ ਕੈਨੇਡੀਅਨ ਨੇਤਾਵਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਈ ਹੈ। BC ਪ੍ਰੀਮੀਅਰ ਡੇਵਿਡ ਐਬੀ ਨੇ ਜੂਨ ਦੇ ਵਿੱਚ ਓਟਾਵਾ ਨੂੰ ਵੀ ਐਸੇ ਤਰ੍ਹਾਂ ਦੀ ਬੇਨਤੀ ਕੀਤੀ ਸੀ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇੱਕ ਪੋਸਟ ਵਿੱਚ ਡੈਨੀਅਲ ਸਮਿਥ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਦੀ ਪਹੁੰਚ ਵਿਸ਼ਵ ਵਿਆਪੀ ਹੈ ਅਤੇ ਇਸ ਦਾ ਇਰਾਦਾ ਅਪਰਾਧਿਕ ਅਤੇ ਹਿੰਸਕ ਹੈ। ਅਤੇ ਇਹਦੀਆਂ ਗਤੀਵਿਧੀਆਂ ਕਿਸੇ ਵੀ ਸੀਮਾ ਤੋਂ ਬਾਹਰ ਹਨ ਅਤੇ ਇਹ ਕੋਈ ਸਰਹੱਦਾਂ ਦਾ ਸਤਕਾਰ ਨਹੀਂ ਕਰਦੀਆਂ ਡੈਨੀਅਲ ਸਮਿਥ ਨੇ ਅਗੇ ਲਿਖਿਆ ਕਿ ਲਾਰੈਂਸ ਬਿਸ਼ਰੋਈ ਗੈਂਗ ਇੱਕ ਅੰਤਰਰਾਸ਼ਟਰੀ ਅਪਰਾਧਕ ਨੈੱਟਵਰਕ ਹੈ ਜੋ ਹਿੰਸਾ ਜਬਰੀ ਵਸੂਲੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਟਾਰਗੇਟ ਕਿਲਿੰਗ ਲਈ ਜ਼ਿੰਮੇਵਾਰ ਹੈ ਇਸਦੀ ਪਹੁੰਚ ਗਲੋਬਲ ਹੈ ਤੇ ਇਸਦਾ ਇਰਾਦਾ ਅਪਰਾਧਕ ਅਤੇ ਹਿੰਸਕ ਹੈ ਇਜ਼ਰਾਇਲੀ ਫੌਜ ਨੇ ਦੱਖਣੀ ਸੀਰੀਆ ਦੇ ਵਿੱਚ ਫੌਜੀ ਟੈਂਕਰ ਨੂੰ ਨਿਸ਼ਾਨਾ ਬਣਾਇਆ ਜਾਣਕਾਰੀ ਅਨੁਸਾਰ ਇਹ ਹਮਲਾ ਉਸ ਖੇਤਰ ਦੇ ਵਿੱਚ ਕੀਤਾ ਗਿਆ ਜਿੱਥੇ ਸੀਰੀਆਈ ਫੌਜੀ ਬਲਾਂ ਅਤੇ ਦਰੂਜ਼ ਮਿਲੀਸ਼ੀਆ ਦੇ ਨਾਲ ਬੋਧਾਇਨ ਕਬੀਲਿਆਂ ਦੇ ਵਿੱਚ ਕਾਹ ਝੜਪਾਂ ਚੱਲ ਰਹੀਆਂ ਸਨ। ਸਵੀਦਾਪੁਰਾ ਦੇ ਵਿੱਚ ਸਥਾਨਕ ਮਿਲਸ਼ੀਆ ਅਤੇ ਕਬੀਲਿਆਂ ਦੇ ਵਿਚਕਾਰ ਹਿੰਸਕ ਝੜਪਾਂ ਦੇ ਵਿੱਚ ਹੁਣ ਤੱਕ ਦਰਜਨਾਂ ਲੋਕ ਮਾਰੇ ਗਏ ਨੇ। ਸੋਮਵਾਰ ਨੂੰ ਸ਼ਾਂਤੀ ਬਹਾਲ ਕਰਨ ਲਈ ਭੇਜੇ ਗਏ ਸਰਕਾਰੀ ਸੁਰੱਖਿਆ ਬਲਾਂ ਦੀ ਸਥਾਨਕ ਹਥਿਆਰਬੰਦ ਸਮੂਹਾਂ ਦੇ ਨਾਲ ਝੜਪ ਵੀ ਹੋਈ ਹੈ। ਸੀਰੀਆ ਦੇ ਗ੍ਰਹਿ ਮੰਤਰੀ ਦੇ ਅਨੁਸਾਰ ਇਸ ਇਮਸਾ ਦੇ ਵਿੱਚ ਹੁਣ ਤੱਕ 30 ਤੋਂ ਵੱਧ ਲੋਕ ਮਾਰੇ ਗਏ ਨੇ ਅਤੇ ਲਗਭਗ 100 ਵੱਧ ਜ਼ਖਮੀ ਹੋ ਗਏ ਨੇ। ਜਦੋਂ ਕਿ ਯੂਕੇ ਆਧਾਰਤ ਸੀਰੀਅਨ ਅਬਜ਼ਰਵੇਟਰੀ ਫੋਰ ਹਿਊਮਨ ਰਾਈਟਸ ਨੇ 99 ਤੋਂ ਵੱਧ ਮੌਤਾਂ ਦੀ ਗੱਲ ਕਹੀ ਹੈ ਇਜ਼raਇਲੀ ਰੱਖਿਆ ਮੰਤਰੀ ਕੇਟਸ ਨੇ ਕਿਹਾ ਕਿ ਇਜ਼raਇਲੀ ਫੌਜ ਨੇ ਸੀਰੀਆ ਦੇ ਸ਼ਾਸਨ ਨੂੰ ਸਪੱਸ਼ਟ ਸੰਦੇਸ਼ ਦੇਣ ਦੇ ਲਈ ਸੀਰੀਆ 'ਚ ਇੱਕ ਸਟੀਕ ਹਮਲਾ ਕੀਤਾ ਕਿ ਉਹ ਦਰੂਦ ਨੂੰ ਨੁਕਸਾਨ ਨਹੀਂ ਪਹੁੰਚਾਉਣ ਦੇਣਗੇ ਪੰਜਾਬ ਵਿਧਾਨ ਸਭਾ ਨੇ ਅੱਜ ਸਰਬਸੰਮਤੀ ਦੇ ਨਾਲ ਪੰਜਾਬ ਪਵਿੱਤਰ ਗ੍ਰੰਥਾਂ ਦੇ ਵਿਰੁੱਧ ਅਪਰਾਧ ਰੋਕਥਾਮ ਬਿੱਲ ਨੂੰ ਸਿਲੈਕਟ ਕਮੇਟੀ ਕੋਲ ਭੇਜਣ ਦਾ ਫੈਸਲਾ ਕੀਤਾ ਤਾਂ ਜੋ ਉਹ ਸਾਰੇ ਹਿੱਸੇਦਾਰਾਂ ਨਾਲ ਬਿੱਲ ਦੇ ਉਪਬੰਧਾਂ ਉੱਤੇ ਚਰਚਾ ਕਰ ਸਕੇ ਸਿਲੈਕਟ ਕਮੇਟੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੋਣਗੇ ਸਦਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨ ਪੇਸ਼ ਕੀਤੇ ਗਏ ਬੇਅਦਵੀ ਰੋਕੂ ਬਿੱਲ ਉੱਤੇ ਅੱਜ ਲੰਮੀ ਬਹਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਕਿ ਸਿਲੈਕਟ ਕਮੇਟੀ ਇਸ ਬਹੁਤ ਹੀ ਪਵਨਾਤਕ ਮੁੱਦੇ ਉੱਤੇ ਜਨਤਾ ਤੋਂ ਪ੍ਰਾਪਤ ਸੁਝਾਵਾਂ ਨੂੰ ਵੱਧ ਤੋਂ ਵੱਧ 6 ਮਹੀਨਿਆਂ ਦੇ ਅੰਦਰ-ਅੰਦਰ ਮੁਕੰਮਲ ਕਰੇਗੀ ਤੇ ਬਿੱਲ ਉੱਤੇ ਬਹਿਸ ਸਮਾਪਤ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁਰੂ ਵਿੱਚ ਸਪਸ਼ਟ ਕੀਤੀ ਸੀ ਕਿ ਚੌਥੀ ਕਮੇਟੀ 4 ਮਹੀਨਿਆਂ ਦੇ ਅੰਦਰ ਸੁਝਾਵਾਂ ਦੇ ਨਾਲ ਸਦਨ ਵਿੱਚ ਵਾਪਸ ਬਿਲ ਵਿੱਚ ਕਿਹਾ ਗਿਆ ਕਿ ਬੇਅਦਬੀ ਦੇ ਨਾਲ ਸੰਬੰਧਿਤ ਅਪਰਾਧਾਂ ਦੀ ਸਜ਼ਾ ਘੱਟੋ-ਘੱਟ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਹੋਵੇਗੀ ਇਸ ਬਿਲ ਵਿੱਚ ਜ਼ਿਕਰ ਕੀਤੇ ਗਏ ਪਵਿੱਤਰ ਗ੍ਰੰਥਾਂ ਦੇ ਵਿੱਚ ਸ਼ਾਮਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਪੋਥੀਆਂ ਤੇ ਗੁਟਕਾ ਸਾਹਿਬ ਸ਼੍ਰੀਮਦ ਭਗਵਤ ਗੀਤਾ ਕੁਰਾਨ ਅਤੇ ਬਾਈਬਲ ਦੇ ਸਮੇਤ ਇਹਨਾਂ ਦੇ ਅੰਸ਼ ਬੇਅਦਬੀਆ ਦੇ ਦੋਸ਼ੀ ਪਾਈ ਜਾਣ ਵਾਲਿਆਂ ਨੂੰ 5 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਦੇਣਾ ਪਵੇਗਾ ਜਿਸ ਨੂੰ 10 ਲੱਖ ਰੁਪਏ ਤੱਕ ਵਧਾਇਆ ਜਾ ਸਕਦਾ ਤੇ ਇਸ ਬਿਲ ਦੇ ਅੰਦਰ ਸਿਰਫ ਡੀਐਸਪੀ ਅਤੇ ਇਸ ਤੋਂ ਉੱਪਰ ਦੇ ਰੈਂਕ ਦੇ ਪੁਲਿਸ ਅਧਿਕਾਰੀ ਨੂੰ ਹੀ ਮਾਮਲੇ ਦੀ ਜਾਂਚ ਕਰਨ ਦੀ ਇਜਾਜ਼ਤ ਹੋਵੇਗੀ ਅਜਲੀ ਐਨਆਈ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦੀ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ